ਸੇਫ ਸਕੂਲ ਵਾਹਨ ਪਾਲਿਸੀ ਬਾਰੇ ਜਾਣਦੇ ਹੋ ਸਾਰੇ? ਉਹਦੇ ਵਿੱਚ ਜਿਹੜੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਸੇਫ ਸਕੂਲ ਵਾਹਨ ਪਾਲਿਸੀ ਬਣੀ ਹੈ, ਆਪਾਂ ਉਹਦੀ ਇਨ ਬਿਨ ਪਾਲਣਾ ਕਰਨੀ ਹੈ। ਸਮਝ ਗਏ? ਹਰਿਆਣੇ ਦੇ ਵਿੱਚ ਹਾਦਸਾ ਹੋ ਗਿਆ, ਛੇ ਬੱਚਿਆਂ ਦੀ ਮੌਤ ਹੋਈ ਹੈ ਉਹਦੇ ਵਿੱਚ, ਹੋਈ ਨਾ? ਉਹ ਗਲਤੀ ਫਿਰ ਕਿਹਦੀ ਹੈ? ਕਿਹਦੀ ਗਲਤੀ ਹੈ ਉਹ? ਗਲਤੀ ਡਰਾਈਵਰ ਦੀ ਹੈ। ਬੋਲਦੇ ਕਿਉਂ ਨਹੀਂ ਆਪਾਂ? ਉਹਦੀ ਸ਼ਰਾਬ ਪੀਤੀ ਹੋਈ ਸੀ ਨਾ, ਔਰ ਪੀਣ ਦੇ ਨਾਲ ਕਿੱਡਾ ਵੱਡਾ ਹਾਦਸਾ, ਛੇ ਜਾਨਾਂ ਗਈਆਂ। ਮੈਂ ਛੋਟਾ ਮੂੰਹ ਵੱਡੀ ਗੱਲ ਕਰ ਰਿਹਾ। ਮੈਂ ਕਹਿੰਦਾ ਜੇ ਤਾਂ ਕਰਦੇ ਆ ਐਸ਼ੋ ਸ਼ੋਹਰਤ, ਫਿਰ ਤਾਂ ਕਰੋ ਹੋਰ ਪਾਸੇ ਜਾ ਕੇ, ਫਿਰ ਸਕੂਲ ਦੀ ਬੱਸ ਨਾ ਚਲਾਇਓ। ਜੇ ਸਕੂਲ ਬੱਸ ਚਲਾਣੀ ਹੈ ਇੱਥੇ ਤਾਂ ਨਾ ਬਿਲਕੁਲ ਜਿਹੜੇ ਕਾਨੂੰਨ ਮੁਤਾਬਕ ਜੋ ਹੈ ਤਾਂ ਉਹਨਾਂ ਦੀ ਪਾਲਣਾ ਸਾਨੂੰ ਤਾਂ ਕਰਨੀ ਪੈਣੀ। ਹੁਣ ਅੱਗੇ ਆਣਾ ਨਾ, ਮੈਂ ਤਾਂ ਪੁੱਛ ਲਿਆ ਵੀ ਹਾਂਜੀ ਹੈਗੇ ਆ ਜੀ, ਜਿਨ੍ਹਾਂ ਦੇ ਸਰਟੀਫਿਕੇਟ ਫਸਟ ਏਡ ਦੀ ਟ੍ਰੇਨਿੰਗ, ਅੱਗ ਬੁਝਾਉਣ ਵਾਲਾ ਸਿਲੰਡਰ ਹੈ, ਜੇ ਸਾਨੂੰ ਉਹ ਚਲਾਉਣਾ ਨਹੀਂ ਆਉਂਦਾ, ਕਿਤੇ ਅੱਗ ਲੱਗ ਗਈ, ਰੱਖ ਦਿੱਤਾ ਲਿਜਾ ਕੇ, ਅੱਗ ਤਾਂ ਬੁਝਣੀ ਨਹੀਂ। ਐਮਰਜੈਂਸੀ ਡੋਰ ਦਾ ਪਤਾ ਭਾਈ ਤੁਹਾਨੂੰ ਸਾਰਿਆਂ ਨੂੰ? ਹਾਂਜੀ, ਕਦੇ ਖੋਲ੍ਹ ਕੇ ਵੀ ਦੇਖਿਆ? ਹੈਂ? ਮੈਂ ਦੇਖ ਲੈਣਾ ਇੱਕ ਅੱਧੀ ਦਾ ਹੁਣੇ ਖੁਲਵਾ ਕੇ। ਵੈਸੇ ਤਾਂ ਤੁਸੀਂ ਸਾਨੂੰ ਵਰਦੀ ਤੇ ਵੀ ਪਛਾਣ ਲਿਆ ਹੋਣਾ, ਤੁਹਾਡੇ ਕੋਲ ਆਉਂਦੇ ਵੀ ਰਹਿੰਦੇ ਆ। ਮੇਰੇ ਹਿਸਾਬ ਨਾਲ ਤੁਹਾਡੇ ਤੱਕ ਮੈਸੇਜ ਬੱਚਿਆਂ ਤੱਕ ਸੀ, ਉਹ ਦੇ ਦਿੱਤਾ ਮੈਸੇਜ। ਤੁਹਾਡੇ ਤੱਕ ਜਿਹੜਾ ਮੈਸੇਜ ਹੈ ਉਹ ਪੁਰਾਣਾ ਉਹੀ ਹੈ, ਹੈਗਾ ਨਾ? ਸੇਫ ਸਕੂਲ ਵਾਹਨ ਪਾਲਿਸੀ ਬਾਰੇ ਜਾਣਦੇ ਹੋ ਸਾਰੇ? ਉਹਦੇ ਵਿੱਚ ਜਿਹੜੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਸੇਫ ਸਕੂਲ ਵਾਹਨ ਪਾਲਿਸੀ ਬਣੀ ਹੈ, ਆਪਾਂ ਉਹਦੀ ਇਨ ਬਿਨ ਪਾਲਣਾ ਕਰਨੀ ਹੈ। ਮੇਰੀ ਗੱਲ ਸਮਝ ਗਏ? ਹਰਿਆਣੇ ਦੇ ਵਿੱਚ ਹਾਦਸਾ ਹੋ ਗਿਆ, ਛੇ ਬੱਚਿਆਂ ਦੀ ਮੌਤ ਹੋਈ ਹੈ ਉਹਦੇ ਵਿੱਚ, ਹੋਈ ਨਾ? ਉਹ ਗਲਤੀ ਫਿਰ ਕਿਹਦੀ ਹੈ? ਕਿਹਦੀ ਗਲਤੀ ਹੈ ਉਹ? ਗਲਤੀ ਡਰਾਈਵਰ ਦੀ ਹੈ। ਬੋਲਦੇ ਕਿਉਂ ਨਹੀਂ ਆਪਾਂ? ਜਿਹਦੀ ਗਲਤੀ ਹੈ ਉਹਦੀ ਆਪਾਂ ਕਿਉਂ ਨਹੀਂ ਦੱਸਦੇ? ਉਹਦੀ ਸ਼ਰਾਬ ਪੀਤੀ ਹੋਈ ਸੀ ਨਾ, ਔਰ ਪੀਣ ਦੇ ਨਾਲ ਕਿੱਡਾ ਵੱਡਾ ਹਾਦਸਾ, ਛੇ ਜਾਨਾਂ ਗਈਆਂ। ਕੋਈ ਛੋਟਾ ਮੋਟਾ ਨਹੀਂ, ਇੱਕ ਦੀ ਭਰਮਾਈ ਔਖੀ ਅੱਜ ਦੇ ਟਾਈਮ 'ਚ, ਇੱਕ ਪਰਿਵਾਰ 'ਚ ਇੱਕ ਇੱਕ ਬੱਚਾ। ਹੈਂ, ਇਹ ਮੇਰਾ ਵੀਰ, ਤੁਹਾਨੂੰ ਮੈਂ ਛੋਟਾ ਮੂੰਹ ਵੱਡੀ ਗੱਲ ਕਰ ਰਿਹਾ। ਮੈਂ ਕਹਿੰਦਾ ਜੇ ਤਾਂ ਕਰਦੇ ਆ ਐਸ਼ੋ ਸ਼ੋਹਰਤ, ਫਿਰ ਤਾਂ ਕਰੋ ਹੋਰ ਪਾਸੇ ਜਾ ਕੇ, ਫਿਰ ਸਕੂਲ ਦੀ ਬੱਸ ਨਾ ਚਲਾਇਓ। ਮੇਰੀ ਗੱਲ ਸਮਝ ਗਏ? ਫਿਰ ਬਾਈ ਕਿਸੇ ਹੋਰ ਪਾਸੇ ਲੱਭੋ। ਜੇ ਸਕੂਲ ਬੱਸ ਚਲਾਣੀ ਹੈ ਇੱਥੇ ਤਾਂ ਨਾ ਬਿਲਕੁਲ ਜਿਹੜੇ ਕਾਨੂੰਨ ਮੁਤਾਬਕ ਜੋ ਹੈ ਤਾਂ ਉਹਨਾਂ ਦੀ ਪਾਲਣਾ ਸਾਨੂੰ ਤਾਂ ਕਰਨੀ ਪੈਣੀ ਹੈ। ਮੇਰੀ ਗੱਲ ਸਮਝ ਗਏ? ਸੇਫ ਸਕੂਲ ਵਾਹਨ ਪਾਲਿਸੀ ਬਾਰੇ ਜੇ ਸ਼ੱਕ ਹੈ ਦੁਬਾਰਾ ਸੁਣ ਲਓ। ਬੱਸ ਦਾ ਰੰਗ, ਹਾਈ ਸਿਕਿਉਰਿਟੀ ਨੰਬਰ ਪਲੇਟ, ਪਿੱਛੇ ਸਟਿੱਕਰ, ਸਕੂਲ ਦਾ ਨਾਮ ਲਿਖਿਆ ਹੋਣਾ ਚਾਹੀਦਾ, ਹੈਲਪਲਾਈਨ ਨੰਬਰ ਲਿਖੇ ਹੋਣੇ ਚਾਹੀਦੇ ਆ। ਅੰਦਰ ਵੜ ਕੇ ਦੋ ਦੋ ਕੈਮਰੇ ਲੱਗੇ ਹੋਏ ਨੇ, ਚੱਲਦੇ ਆ, ਦੇਖ ਲਓ। ਫਸਟ ਏਡ ਕਿੱਟ, ਅੱਗ ਬੁਝਾਊ ਸਿਲੰਡਰ, ਇਹਨਾਂ ਦੀ ਜਾਣਕਾਰੀ। ਹੁਣ ਸਰਟੀਫਿਕੇਟ ਦੇਖਣੇ ਮੈਂ ਜਿਸ ਦਿਨ ਹੁਣ ਅੱਗੇ ਆਣਾ ਨਾ, ਮੈਂ ਤਾਂ ਪੁੱਛ ਲਿਆ ਵੀ ਹਾਂਜੀ ਹੈਗੇ ਆ ਜੀ, ਜਿਨ੍ਹਾਂ ਦੇ ਸਰਟੀਫਿਕੇਟ ਫਸਟ ਏਡ ਦੀ ਟ੍ਰੇਨਿੰਗ, ਅੱਗ ਬੁਝਾਉਣ ਵਾਲਾ ਸਿਲੰਡਰ ਹੈ, ਜੇ ਸਾਨੂੰ ਉਹ ਚਲਾਉਣਾ ਨਹੀਂ ਆਉਂਦਾ, ਕਿਤੇ ਅੱਗ ਲੱਗ ਗਈ, ਰੱਖ ਦਿੱਤਾ ਲਿਜਾ ਕੇ, ਅੱਗ ਤਾਂ ਬੁਝਣੀ ਨਹੀਂ। ਜੇ ਉਹ ਚਲਾਉਣਾ ਆਉਂਦਾ ਹੋਏਗਾ, ਗੱਲ ਤਾਂ ਅੱਗ ਤਾਂ ਤਾਂ ਹੀ ਬੁਝੇਗੀ, ਠੀਕ ਹੈ ਨਾ? ਉਹਦੀ ਜਾਣਕਾਰੀ ਮੈਡਮ ਜੀ, ਇਹ ਜੇ ਤੁਹਾਡੀਆਂ ਬੱਸਾਂ ਹੈ, ਤੁਸੀਂ ਕਰੋ ਸੰਬੰਧਿਤ ਮਹਿਕਮੇ ਨਾਲ ਕੰਟੈਕਟ, ਜਾਂ ਕੰਟਰੈਕਟਰ ਦੀਆਂ ਉਹ ਕਰੇ। ਸਾਨੂੰ ਤਾਂ ਮੇਨ ਇਹ ਹੈ ਵੀ ਇਹਨਾਂ ਤੱਕ ਜਾਣਕਾਰੀ ਹੋਏ।
ਠੀਕ ਹੈ ਨਾ? ਹਾਂ, ਉਹ ਫਸਟ ਏਡ ਦੀ ਤੇ ਫਾਇਰ ਦੀ ਦੋਨਾਂ ਦੀ ਫੇਰ ਕਰਾ ਲਓ, ਠੀਕ ਹੈ? ਇਹਦੀ ਜਾਣਕਾਰੀ ਤੁਹਾਨੂੰ ਹੋਣੀ ਜ਼ਰੂਰੀ ਹੈ। ਐਮਰਜੈਂਸੀ ਡੋਰ ਦਾ ਪਤਾ ਭਾਈ ਤੁਹਾਨੂੰ ਸਾਰਿਆਂ ਨੂੰ? ਹਾਂਜੀ, ਕਦੇ ਖੋਲ ਕੇ ਵੀ ਦੇਖਿਆ ਹੈ? ਮੈਂ ਦੇਖ ਲੈਣਾ ਇੱਕ ਅੱਧੀ ਦਾ ਹੁਣੇ ਖਲਵਾ ਕੇ। ਮੈਂ ਉਹ ਸਿਰਫ ਇਹ ਨਹੀਂ ਵੀ ਲੱਗਿਆ ਹੋਇਆ ਜੀ, ਜੇ ਉਹ ਰੱਖਿਆ ਕੋਈ ਉਹਦਾ ਮਕਸਦ ਹੈ, ਕਿਤੇ ਔਖੇ ਵੇਲੇ ਸਾਨੂੰ ਉਹਦੀ ਜ਼ਰੂਰਤ ਪਏ ਤੇ ਆਪਾਂ ਉਹਨੂੰ ਖੋਲ ਸਕਦੇ ਹਾਂ। ਜ਼ਿਆਦਾ ਗੱਲ ਹੈ ਉਹਦੀ ਸੇਫਟੀ ਵਾਸਤੇ। ਸਾਡੇ ਕੋਲ ਇੱਕ ਹੈ ਜੀ, ਐਡਾ ਮੋਟਾ ਸੰਗਲ ਲਾਇਆ ਵਾ ਉਹਨੂੰ, ਕਾਹਦੇ ਵਾਸਤੇ? ਇਹੀ ਹੈ ਜੀ, ਬੱਚੇ ਖੋਲ ਦੇਗਾ ਕੋਈ, ਆਹ ਹੋ ਜਾਏਗਾ। ਜਿਹੜੀ ਸਾਡੀ ਡਿਊਟੀ ਭਾਈ ਉੱਥੇ ਖੜ ਕੇ ਕਰ ਲਈਏ, ਕੋਈ ਸੀਨੀਅਰ ਬੱਚਾ ਬਿਠਾ ਦਿਓ ਉੱਥੇ। ਇਹ ਕਰਨਾ ਪੈਣਾ, ਇਹ ਐ ਨਹੀਂ ਕਹਿਣਾ ਪੈਣਾ ਜੀ ਸੰਗਲ ਲਾ ਕੇ ਸਰ ਗਿਆ ਜੀ, ਕਿਤੇ ਲੋੜੇ ਪੈ ਜਾਏ ਇਹਦੀ। ਤੇ ਜੇ ਉਹ ਖੋਲਿਆ ਨਾ ਮੌਕੇ ਦੀ ਮੇਰਾ ਫਿਰ ਕਾਹਦਾ ਐਮਰਜੈਂਸੀ ਡੋਰ ਰਹਿ ਗਿਆ? ਇਹ ਚੀਜ਼ ਹੈ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਹੈ। ਡਾਕੂਮੈਂਟ ਤੁਹਾਡੇ ਪੂਰੇ ਹੋਣੇ ਚਾਹੀਦੇ ਆ। ਸਪੀਡ ਗਵਰਨਰ ਲੱਗੇ ਆ? ਲੱਗੇ ਆ, ਕੰਮ ਵੀ ਕਰਦੇ ਆ। ਦੇਖ ਲਿਓ ਕਿਤੇ ਇਹ ਨਾ ਹੋਵੇ ਫਿਰ ਬਾਅਦ ਦੇ ਵਿੱਚ ਮੇਰਾ ਵੀਰ ਕਿਹੋ ਜਿਹੀ ਓਵਰ ਸਪੀਡ ਜਾ ਰਹੀ ਹੈ ਤਾਂ ਨਹੀਂ, ਓਵਰ ਸਪੀਡ ਨਹੀਂ। ਔਰ ਖਾਸ ਕਰਕੇ ਨਸ਼ੇ ਦਾ ਵਿੱਚ ਧਿਆਨ ਰੱਖਣਾ, ਨਸ਼ਾ ਕਰਕੇ ਬਿਲਕੁਲ ਨਹੀਂ ਡਰਾਈਵਰੀ ਕਰਨੀ। ਰੂਟ ਤੇ ਜਾਣਾ ਤੇ ਆਪਾਂ ਪ੍ਰੋਪਰ ਯੂਨੀਫਾਰਮ 'ਚ, ਚੱਪਲਾਂ ਪਾ ਕੇ ਕਿਸੇ ਨੇ ਡਰਾਈਵਰੀ ਨਹੀਂ ਕਰਨੀ ਜਦੋਂ ਰੂਟ ਤੇ ਜਾਣਾ। ਇੱਥੇ ਤੁਹਾਡੇ ਨੇਮ ਪਲੇਟ ਲੱਗੀ ਹੋਵੇ, ਤੁਹਾਡਾ ਡਰਾਈਵਿੰਗ ਲਾਇਸੈਂਸ ਦਾ ਮੇਰਾ ਵੀਰ ਉੱਪਰ ਨੰਬਰ ਪਿਆ ਹੋਵੇ, ਸਮਝ ਗਏ? ਸਿਸਟਮ ਆਨਲਾਈਨ ਹੈ, ਇਹਦਾ ਮਾੜਾ ਜਿਹਾ ਚਲਾਨ ਹੋਣਾ, ਸਾਰਾ ਕੁਝ ਪੁੱਛ ਲੈਣਾ, ਆਪਣੇ ਆਪ ਖੁੱਲ ਜਾਣਾ। ਸਿਰਫ ਤੁਹਾਡੀ ਗੱਡੀ ਦੀ ਫੋਟੋ ਖਿੱਚਣ ਦੀ ਲੋੜ ਹੈ, ਉਹਨੇ ਸਾਰਾ ਕੁਝ ਆਪਣੇ ਆਪ ਪਤਾ ਲੱਗ ਜਾਣਾ ਕੋਈ ਟੈਕਸ ਹੈਗਾ, ਇੰਸ਼ੋਰੈਂਸ ਹੈਗੀ, ਪੋਲਿਊਸ਼ਨ ਹੈਗਾ ਕਿ ਨਹੀਂ ਹੈਗਾ। ਤੇ ਇਹ ਆਪਾਂ ਆਪਣੇ ਆਪਣੇ ਫਰਜ਼ ਅਦਾ ਕਰਨੇ ਕਿ ਆਪਾਂ ਆਪਣੀ ਵਹੀਕਲ ਦੇ ਡਾਕੂਮੈਂਟ ਪੂਰੇ ਰੱਖਣੇ ਆ, ਜੋ ਸੇਫ ਸਕੂਲ ਵਾਹਨ ਪਾਲਿਸੀ ਆਪਾਂ ਉਹਦੀ ਪਾਲਣਾ ਕਰਨੀ। ਜੇ ਮੇਰਾ ਵੀਰ ਕਿਸੇ ਨੂੰ ਕੋਈ ਸ਼ੱਕ ਹੈ, ਕੁਝ ਨਹੀਂ ਹੈ, ਕੋਈ ਪੁੱਛਣਾ ਚਾਹੁੰਦੇ ਆ, ਪੁੱਛ ਸਕਦੇ ਆ। ਨਹੀਂ ਪਤਾ ਜੀ ਸਾਨੂੰ ਪਤਾ ਨਹੀਂ ਹੈ, ਪੁੱਛ ਸਕਦੇ ਆ, ਠੀਕ ਹੈ ਨਾ? ਪਰ ਆਪਣੀ ਆਪਣੀ ਡਿਊਟੀ, ਜਿਹੜੀ ਇਹਨਾਂ ਦੀ ਡਿਊਟੀ ਹੈ ਬੱਚਿਆਂ ਦੀ ਸੇਫਟੀ ਵਾਸਤੇ, ਆਪਣੀ ਡਿਊਟੀ ਹੈ ਡਰਾਈਵਰੀ ਵਾਸਤੇ। ਮੈਡਮ, ਇੱਕ ਇਹਨਾਂ ਦਾ ਮੋਬਾਈਲ ਨੰਬਰ ਡਰਾਈਵਰ ਦਾ ਕਿਸੇ ਦੇ ਬੱਚਿਆਂ ਦੇ ਪੇਰੈਂਟਸ ਨੂੰ ਨਹੀਂ ਦੇਣਾ। ਜੇ ਤੁਸੀਂ ਸੁਣਦੇ ਪਾਏ ਜਾਂਦੇ ਆ, ਸਾਡੇ ਕੋਲ ਜਦੋਂ ਪੁਲਿਸ ਫੜਦੀ ਆ, ਇੱਕ ਬੰਦੇ ਦਾ ਚਲਾਨ ਹੋਇਆ, ਹੁਣ ਉਹਦਾ ਮੈਨੂੰ ਫੋਨ ਆ ਰਿਹਾ, ਜਨਕਰਾਜ ਜੀ ਮੇਰੀ ਗੱਡੀ ਦਾ ਚਲਾਨ ਹੋ ਗਿਆ। ਡਰਾਈਵਰ ਫੋਨ ਸੁਣ ਰਿਹਾ ਸੀ, ਆ ਗਿਆ, ਤੇ ਹੁਣ ਜੁਰਮਾਨਾ 5000 ਹੈ ਫੋਨ ਦਾ। ਜੇ ਤੁਸੀਂ ਕਹਿਣਾ ਭਰਨਾ ਜੀ, ਅਸੀਂ ਗਰੀਬ ਆਦਮੀ ਹੈ, ਠੀਕ ਹੈ ਨਾ? ਘਰ ਤੋਂ ਵੀ ਆਉਂਦਾ ਨਾ ਮੇਰਾ ਵੀਰ, ਜਿੰਨਾ ਚਿਰ ਡਰਾਈਵਰੀ ਕਰ ਰਹੇ ਆ, ਮੈਂ ਨਹੀਂ ਕਹਿੰਦਾ ਸਕੂਲ ਬੱਸ ਵੇਲੇ ਕਰੋ, ਜਿੰਨਾ ਚਿਰ ਹੋਰ ਵਹੀਕਲ ਵੀ ਚਲਾਉਂਦੇ ਆ ਤੇ ਮੇਰਾ ਵੀਰ ਫੋਨ ਨਾ ਹੀ ਸੁਣ, ਠੀਕ ਹੈ? ਜੁਰਮਾਨਾ ਤਾਂ ਭਰ ਲਾਂਗੇ, ਪਰ ਜੇ ਕੋਈ ਕਿਸੇ ਦਾ ਹਾਦਸਾ ਹੋ ਗਿਆ, ਉਹ ਖਾਮਾ ਸਾਤੋਂ ਪੂਰੀ ਨਹੀਂ ਹੋਣੀ ਹੈ। ਸੋ ਇਸ ਕਰਕੇ ਮੋਬਾਈਲ ਫੋਨ, ਨਸ਼ਾ ਕਰਕੇ, ਖਾਸ ਕਰਕੇ ਰੈੱਡ ਲਾਈਟ, ਸਾਡੇ ਐਸਪੀ ਸਾਹਿਬ ਇੱਕੋ ਇੱਕ ਗੱਲ ਕਰਦੇ ਆ। ਉਦਾਹਰਨ ਦੇ ਤੌਰ ਤੇ ਜੇ ਆਪਾਂ ਰੈੱਡ ਲਾਈਟ ਤੇ ਖੜੇ ਨਾ ਵੀ ਸਾਨੂੰ ਬਾਰ-ਬਾਰ ਇੱਕੋ ਗੱਲ ਹੈ ਵੀ ਰੈੱਡ ਲਾਈਟ ਬਿਲਕੁਲ ਮਾਫੀ ਵਾਲਾ ਖਾਨਾ ਨਹੀਂ ਹੈ, ਓਵਰ ਸਪੀਡ ਵਾਲਾ ਬਿਲਕੁਲ ਖਾਨਾ ਮਾਫੀ ਹੈ ਨਹੀਂ, ਨਸ਼ਾ ਕਰਕੇ ਵਾਹਨ ਚਲਾਉਣ ਵਾਲਾ ਬਿਲਕੁਲ ਹੈ ਨਹੀਂ। ਇਹਨਾਂ ਪੰਜ ਚਾਰ ਚੀਜ਼ਾਂ ਤੇ ਆਪਾਂ ਕਰ ਲਈਏ, ਟੂ ਵੀਲਰ ਚਲਾਉਂਦੇ ਆ, ਹੈਲਮਟ ਪਾ ਲਈਏ, ਐਕਸੀਡੈਂਟਾਂ ਦੇ ਅੰਕੜੇ ਘਟ ਸਕਦੇ ਆ।
ਕਰ ਸਕਦੇ ਆ ਨਾ? ਮੈਂ ਨਹੀਂ ਕਹਿੰਦਾ ਤੁਸੀਂ ਸਕੂਲ ਬੱਸ ਚਲਾਉਂਦੇ ਆ, ਇੱਕ ਮਾਂ-ਬਾਪ ਵੀ ਹੈ, ਬੱਚੇ ਵੀ ਹੈ, ਬੱਚਿਆਂ ਤੱਕ ਵੀ ਮੈਸੇਜ ਦਿਓ। ਮੁਤਾਬਕ ਕਾਨੂੰਨ ਜਿਹੜੀ ਹੁਣ ਦੱਸਤਾ, ਉਹਦੇ ਵਿੱਚ ਮਾਂ-ਬਾਪ ਨੂੰ 3 ਸਾਲ ਦੀ ਸਜ਼ਾ, ਠੀਕ ਹੈ ਨਾ? ਅੰਡਰ ਏਜ ਬੱਚਾ, ਉਹਨੂੰ ਸਕੂਟਰ, ਮੋਟਰਸਾਈਕਲ ਵਗੈਰਾ ਕੁਛ ਨਾ ਦਿਓ। ਆਪਾਂ ਆਉਂਦੇ ਆ ਟੂ ਵੀਲਰ ਤੇ, ਤੇ ਸਿਰ ਤੋਂ ਬੋਨੇ ਆ ਤੇ ਜ਼ਰੂਰ ਹੈਲਮਟ ਪਾਇਆ ਕਰੋ। ਬਾਕੀ ਟ੍ਰੈਫਿਕ ਨਿਯਮਾਂ ਦੀ ਆਪਾਂ ਪਾਲਣਾ ਕਰਨੀ ਹੈ, ਠੀਕ ਹੈ? ਨਸ਼ੇ ਵਾਲਾ ਮੇਰਾ ਵੀਰ, ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ, ਜੇ ਨਸ਼ਾ ਕਰਦੇ ਆ ਤੇ ਸਕੂਲ ਬੱਸ ਨਾ ਚਲਾਓ। ਮੈਂ ਤਾਂ ਤੁਹਾਨੂੰ ਇਹ ਕਹਾਂਗਾ ਕਿ ਕੋਈ ਵੀ ਨਹੀਂ ਚਲਾਉਣਾ, ਪਰ ਸਕੂਲ ਬੱਸ ਖਾਸ ਕਰਕੇ, ਇਹ 'ਚ 20 ਬੱਚੇ ਹੈ ਤੇ 20 ਪਰਿਵਾਰ ਹੈ, 30 ਬੱਚੇ ਹੈ, 30 ਪਰਿਵਾਰ ਹੈ, ਠੀਕ ਹੈ ਨਾ? ਸੋ ਜਿੰਨੇ ਸੀਟਰ ਬੱਸ ਹੈ ਉਨੇ ਬੱਚੇ, ਓਵਰਲੋਡ ਬਿਲਕੁਲ ਨਹੀਂ। ਜਿੰਨੇ ਸੀਟਿੰਗ ਕਪੈਸਿਟੀ ਹੈ, ਡੇਢ ਨਹੀਂ ਹੈ, ਦੋ ਗੁਣਾ ਨਹੀਂ ਹੈ। ਇਹਨੂੰ ਵੀ ਗੱਲ ਕਲੀਅਰ ਕਰ ਲਓ ਕਿ ਜਿੰਨੇ ਸੀਟਿੰਗ ਕਪੈਸਿਟੀ ਹੈ, ਸੀਟਿੰਗ ਕਪੈਸਿਟੀ ਮੁਤਾਬਕ ਹੀ ਬੱਚੇ ਬੈਠਣਗੇ, ਠੀਕ ਹੈ ਬਾਈ? ਤੇ ਜਿਹੜੀ ਬਾਕੀ ਹੋਰ ਹੈ, ਤੁਹਾਡੀਆਂ ਬੱਸਾਂ ਦੀ ਸੀਟਾਂ ਦੇ ਮੂੰਹ ਬੈਕ ਸਾਈਡ ਤੇ ਉਹ ਹੈਗੇ ਆ, ਮੈਂ ਮੈਨੂਅਲ ਤੌਰ ਤੇ ਚੈੱਕ, ਫਿਰ ਉਹੀ ਆਉਣਾ। ਪਿਛਲੀ ਵਾਰ ਚਲਾਨ ਇੱਥੇ ਕਰਕੇ ਫਿਰ ਪਤਾ ਨਹੀਂ ਕਦੋਂ ਦਿਨ ਰੱਖ ਦੇਣਾ ਉਹਨਾਂ ਨੇ। ਬਾਕੀ ਸੰਬੰਧਿਤ ਮਹਿਕਮਿਆਂ ਨੇ ਵੀ ਆ ਜਾਣਾ। ਕਿਸੇ 'ਚ ਕਮੀ ਪੇਸ਼ੀ ਹੈ ਮੇਰਾ ਵੀਰ, ਉਹਨੂੰ ਪੂਰੀ ਕਰ ਲਓ, ਠੀਕ ਹੈ ਬਾਈ? ਸੇ ਬਾਕੀ ਫਿਰ ਜਿਹੜੇ ਨਸ਼ੇ ਦਾ ਮੇਰਾ ਵੀਰ ਖਾਸ ਧਿਆਨ ਰੱਖਿਓ। ਰੋਡ ਤੇ ਜਾਣਾ ਵਰਦੀ ਤੇ ਬਾਕੀ ਜਿਹੜੇ ਹੋਰ ਟ੍ਰੈਫਿਕ ਦੇ ਨਿਯਮ ਹੈ, ਸਮਝ ਗਏ ਬਾਈ? ਹਾਂ, ਤੇ ਤੁਹਾਨੂੰ ਇਨਫੋਰਮੇਸ਼ਨ ਫੋਨਾਂ ਦੀ ਵੀ ਹੈਗੀ ਹੈ, ਕੰਟਰੋਲ ਰੂਮ ਦਾ ਨੰਬਰ ਤੇ ਇਹ ਚੀਜ਼ਾਂ ਤੁਹਾਨੂੰ ਜਿਹੜਾ ਹੈਲਪਲਾਈਨ ਨੰਬਰ ਚੱਲਦੇ ਆ, ਨੰਬਰ ਵੀ ਸਾਨੂੰ 112 ਤੇ 181, ਇਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ। ਸਾਈਬਰ ਕ੍ਰਾਈਮ ਵੇਲੇ 1930 ਤੁਹਾਨੂੰ ਦੱਸਿਆ, ਇਹਨਾਂ ਬਾਰੇ ਵੀ ਹੋਣਾ ਚਾਹੀਦਾ, ਠੀਕ ਹੈ ਭਾਈ? ਹੋਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕੋਈ ਸੁਝਾਅ ਦੇਣਾ ਚਾਹੁੰਦੇ, ਦੱਸੋ, ਦੱਸੋ।
ਕੋਈ ਹੈ?
ਦੱਸੋ ਕੋਈ। ਓਕੇ ਆ? ਤੇ ਮੇਰਾ ਵੀਰ ਹੁਣ ਜੇ ਓਕੇ ਆ, ਬਾਕੀ ਰੱਬ ਸਾਥ ਦੇਵੇਗਾ। ਸਾਰਿਆਂ ਨੇ ਆਪਣੀ ਆਪਣੀ ਡਿਊਟੀ ਇਮਾਨਦਾਰੀ ਨਾਲ, ਠੀਕ ਹੈ ਨਾ? ਇਹ ਸਾਡੀ ਡਿਊਟੀ ਹੈ ਕਿ ਜੇ ਆਪਾਂ, ਮੈਂ ਹੁਣ ਤੁਹਾਡੀ ਤਨਖਾਹ ਵਧਾ ਨਹੀਂ ਸਕਦਾ ਭਾਈ, ਘਟਾ ਨਹੀਂ ਸਕਦਾ, ਉਹ ਮੇਰੇ ਹੱਥ 'ਚ ਨਹੀਂ ਹੈ। ਮੇਰੇ ਹੱਥ 'ਚ ਤੁਹਾਤੋਂ ਕਾਨੂੰਨ ਦੀ ਪਾਲਣਾ ਕਰਾਣੀ, ਮੈਂ ਆਪਣਾ ਘਰ ਦਾ ਕੰਮ ਵੀ ਕੋਈ ਨਹੀਂ ਕਰਾਉਣਾ, ਠੀਕ ਹੈ? ਉਹ ਫਿਰ ਜੇ ਆਪਾਂ ਨਹੀਂ ਕਰਾਂਗੇ ਮੇਰਾ ਵੀਰ, ਤੇ ਉਹਦੇ ਸਾਨੂੰ ਪੈਸੇ ਭਰਨੇ ਪੈਣੇ ਆ। ਪੈਸੇ ਫਿਰ ਇੰਨੇ, ਫਿਰ ਬਾਅਦ 'ਚ ਕੀ ਕਹਿੰਦੇ ਆਪਾਂ ਗਰੀਬ ਹੈ। ਆਪਾਂ ਕੋਈ ਨਹੀਂ ਕਹਿੰਦੇ। ਅੱਜ ਇੱਕ ਆਟੋ ਵਾਲੇ ਦਾ ਮੈਂ ਚਲਾਨ ਕਰਿਆ ਸਵੇਰੇ, ਤਿੰਨ ਲਾਈਟਾਂ ਟੱਪੀਆਂ। ਮੈਂ 11 ਫੇਜ਼ ਜਾ ਰਿਹਾ ਸੀ, 8 ਫੇਜ਼ ਵਾਲੀ ਟੱਪਿਆ, ਉਹ ਤੋਂ ਅਗਲੀਆਂ ਟੱਪਿਆ, ਉਹ ਤੋਂ ਅਗਲੀਆਂ ਵੀ ਟੱਪਿਆ, ਚੌਥੀ ਤੇ ਜਾ ਕੇ ਮੈਂ ਰੋਕ ਲਿਆ। ਜਦੋਂ ਚੌਥੀ ਤੇ ਰੋਕਿਆ ਜਾ ਕੇ, ਕਹਿੰਦਾ ਜੀ ਮੈਂ ਤਾਂ ਲਾਈਟ 'ਚ ਆਇਆ। ਮੈਂ ਕਿਹਾ ਜਿਸ ਵਿੱਚ ਸਵਾਰੀਆਂ ਬੈਠੀਆਂ, ਮੈਂ ਕਿਹਾ ਦੱਸੋ ਕਿਹੜੇ ਕਿੰਨੇ ਆ? ਕਹਿੰਦਾ ਜੀ ਲਾਈਟਾਂ ਟੱਪ ਕੇ ਆਇਆ। ਔਰ ਹੁਣ ਚਲਾਨ ਕੀਤਾ, ਹੁਣ ਉਹਦਾ ਸਾਰਾ ਕੁਝ ਮੰਗ ਲੈਣਾ ਉਹਨੇ। ਮੈਂ ਰੈੱਡ ਲਾਈਟ ਦਾ ਕਰਿਆ ਇਕੱਲਾ, ਠੀਕ ਹੈ? ਸ਼ੱਕ ਹੈ ਕਿਸੇ ਨੂੰ, ਕੋਈ ਕਹਿੰਦਾ ਵੀ ਝੂਠ ਬੋਲਦਾ, ਮੈਂ ਚਲਾਨ ਚਿੱਟ ਦਿਖਾ ਦਿੰਦਾ। ਹੁਣ ਉਹ ਜਦ ਉਹਦਾ ਚਲਾਨ ਭਰਨਾ, ਸਭ ਤੋਂ ਪਹਿਲਾਂ ਤਾਂ ਰੈੱਡ ਲਾਈਟ ਦਾ ਹੀ 6000 ਲੱਗ ਜਾਣਾ, ਬਾਕੀ ਉਹਦੀ ਫਿਟਨੈਸ, ਇੰਸ਼ੋਰੈਂਸ ਲਿਆ, ਟੈਕਸ ਲਿਆ, ਸਾਰਾ ਕੁਝ ਮੰਗਣਾ। ਹੁਣ ਜੁਰਮਾਨਾ ਉਹ ਜਾ ਕੇ ਕਿੱਥੇ ਆਣਾ, ਓਵਰਲੋਡ ਤਾਂ ਬਹੁਤ ਦੂਰ ਰਹਿ ਗਿਆ ਹਾਲੇ, ਕਾਗਜ਼ ਪੱਤਰ ਹੀ ਨਹੀਂ ਪੂਰੇ। ਕਿੱਡੀ ਗੱਲ ਹੈ ਕਿ ਆਪਾਂ ਰੈੱਡ ਲਾਈਟ ਜੰਪ ਕਰਦੇ ਹਾਂ। ਯਾਰ, ਜਿੱਥੇ ਬਾਕੀ ਖੜੇ ਹੋ ਸਕਦਾ ਮੈਂ ਰੈੱਡ ਲਾਈਟ ਜੰਪ ਕਰਾਂ, ਤੁਸੀਂ ਆਪਣੀ ਲਾਈਟ ਜਾ ਰਹੇ ਹੋ, ਕਿੰਨਾ ਖਿਆਮਾ ਭਰਨਾ ਪੈ ਸਕਦਾ। ਮੇਰੀ ਗਲਤੀ ਕਰਕੇ ਕਿੰਨੀ ਹੋਰ ਕਿਸੇ ਦੀ ਜਾਨ ਜਾ ਸਕਦੀ, ਮੇਰੀ ਖੁਦ ਦੀ ਵੀ ਜਾ ਸਕਦੀ।